ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਕੱਲੀਆਂ ਤੋਕੜਾਂ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਦੋ ਗੱਭਣਾਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਿਹਾ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਇਹ ਕੰਮ ਆ ਬਾਈ ਸੇਲ ਕਰ ਰਿਹਾ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਠੀਕ ਹੈ ਵੀਰੇ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਵੀਰੇ ਨਾਮ ਰਣਜੀਤ ਸਿੰਘ ਹੈ, ਪਿੰਡ ਬੱਲੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜਾ, ਨੇੜੇ ਪਿੰਡ ਬਦਿਆਲਾ ਪੈ ਜਾਂਦਾ ਤੇ ਕੜੈਲਾ ਪੈ।
ਠੀਕ ਆ, ਕੜੈਲਾ ਕੜੈਲੀ ਇੱਧਰ ਜਿਉਂਦਾ ਵੀ ਨੇੜੇ ਆ ਨਾ।
ਕੜੈਲਾ ਕੜੈਲੀ, ਹਾਂ ਤਪਾ ਵੀਰੇ।
ਤਪਾ ਵੀ ਬਾਈ ਸ਼ਹਿਰ ਨੇੜੇ ਰਹਿ ਜਾਂਦਾ ਬਾਈ ਨੂੰ, ਜਿਉਂਦਾ ਵੀ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂਜੀ ਵੀਰੇ, ਕੰਟੈਕਟ ਨੰਬਰ ਹੈਗਾ ਵੀਰੇ 9878264770।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਬਾਈ, ਨੋਟ ਕਰ ਲਓ। ਤੇ ਬਾਈ ਇਧਰੋਂ ਹੀ ਸਟਾਰਟ ਕਰ ਦਈਏ ਪਹਿਲੇ ਨੰਬਰ ਵਾਲੀ।
ਹਾਂਜੀ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਵੀਰੇ ਤੀਜਾ ਸੂਆ ਸੂਈ ਵੀ ਹੈ।
ਠੀਕ ਆ, ਕਿੰਨਾ ਟਾਈਮ ਹੋ ਗਿਆ ਭਰਾ ਸੂਈ?
ਸੂਈ ਨੂੰ ਵੀਰੇ ਇਹਨੂੰ ਹੋ ਗਏ 4 ਮਹੀਨੇ।
4 ਮਹੀਨੇ।
ਹਾਂਜੀ।
ਠੀਕ ਆ, ਬੱਚਾ ਵਗੈਰਾ ਬਾਈ?
ਬੱਚਾ ਵੀਰੇ ਮਰ ਗਿਆ ਸੀ, ਬੱਸਾ ਸੀਗਾ ਮਗਰ।
ਠੀਕ ਆ ਬਾਈ, ਤੇ ਕਿੰਨਾ ਦੁੱਧ ਆ ਬਾਈ ਹੁਣ ਇਹਦੇ?
ਦੁੱਧ ਇਹਦੇ ਥੱਲੇ 8 ਕਿਲੋ ਲੀਟਰ ਤਿਆਰ ਹੈ ਵੀਰੇ।
ਠੀਕ ਆ, AI ਤਾਂ ਨਹੀਂ ਹੋਈ?
ਨਹੀਂ ਕਰਵਾਈ ਸੀ ਵੀਰੇ, ਇਹ ਕਨਫਰਮ ਨਹੀਂ ਹੈਗੀ ਪੱਕੀ।
ਠੀਕ ਆ ਬਾਈ, ਤੇ ਕਿੰਨਾ ਦੁੱਧ ਊਂ ਵੈਸੇ ਤਾਜੀ ਦਾ ਕੱਢਿਆ ਬਾਈ?
ਤਾਜੀ ਦਾ ਵੀਰੇ 24 ਲੀਟਰ ਕੱਢਿਆ।
ਊਂ ਫੈਟ ਫੂਡ ਚੰਗੀ ਆ?
ਫੈਟ ਫੂਡ ਪੂਰੀ ਚੰਗੀ ਆ। ਹੁਣ ਮੇਰੇ ਕੋਲੇ ਗੱਲ ਕਰ ਹਰਾ ਹੈ ਨਹੀਂ ਆ, ਨਾ ਚਾਰ ਹੈ, ਕੱਲੀ ਤੂੜੀ ਤੇ।
ਠੀਕ ਆ ਬਾਈ, ਕੱਲੀ ਤੂੜੀ ਤੇ ਆ। ਤੇ ਦੁੱਧ ਹੁਣ ਬਾਈ ਕਿੰਨਾ ਕੁ ਸੀ?
8 ਲੀਟਰ ਆ ਵੀਰੇ, ਜਮਾ ਕੰਡਾ ਵਾਲੇ ਆਪਦਾ ਨਾਲ ਚੱਕ ਲਿਆ ਵੀਰੇ।
ਠੀਕ ਹੈ ਬਾਈ, ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰਵਾਉਣਾ, ਬਹੁਤ ਚੰਗਾ ਥਣਾ ਚਾਰੇ ਥਣ ਖੜੇ।
ਇੱਕ ਇਹ ਵੀਰੇ ਇੱਕ ਥਣ ਤੋਂ ਨਾ ਊਂ ਤਾਂ ਦੁੱਧ ਆਉਂਦਾ ਗਾ ਵੀ ਤਿੱਲ ਮੰਨ ਕੇ ਦਊਂ।
ਠੀਕ ਹੈ ਬਾਈ, ਉਹ ਕਿੱਧਰਲਾ ਥਣ ਆ ਬਾਈ ਇੱਧਰੋਂ?
ਹਾਂ ਮੈਂ ਆਹ ਮੋਹਰ ਲਈ ਆ।
ਠੀਕ ਹੈ ਬਾਈ, ਮਗਰਲਾ ਥਣਾ।
ਤਾਰ ਆਉਂਦੀ ਆ ਕਿ ਐ ਨਹੀਂ ਹੈਗਾ ਵੀ ਆਹੋ ਨਹੀਂ ਹੈਗਾ ਤਾਰ।
ਤਾਰ ਆਉਂਦੀ ਆ ਬਾਈ, ਤੇ ਬਾਕੀ ਤਿੰਨੇ ਥਣ ਓਕੇ ਆ ਬਾਈ?
ਆਉਂਦਾ ਪਰ ਵੀ ਤਿੱਲ ਮੰਨ ਕੇ ਦੇਵਾਂਗੇ। ਹਾਂਜੀ ਵੀਰੇ, ਤਿੰਨੇ ਥਣ ਓਕੇ।
ਠੀਕ ਆ, ਨਾੜਾਂ ਨੂੜਾਂ ਬਾਈ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਬਰੀਕੀ ਚ ਨਾੜਾਂ ਆ ਗਈਆਂ ਕਰਮ ਵਾਲੀ ਦੇ। ਤੇ ਊਂ ਠੰਡੀ ਸੀਲ ਆ ਭਰਾ ਫੁੱਲ?
ਜਮਾਂ ਠੰਡੀ ਸੀਲ ਆ ਵੀਰੇ।
ਠੀਕ ਆ, ਤੇ ਖੋਲ ਕੇ ਤਾਂ ਤੋਰਦੇ ਨੇ ਹਨਾ ਬਾਈ ਆਪਾਂ?
ਇਹ ਮਰਜ਼ੀ ਬਾਈ ਜਵਾਕ ਤੇ। ਵੀਰੇ ਫਰਸ਼ ਕੂਲਾ ਗਾ, ਉਹਦਾ ਕਰਕੇ ਨਹੀਂ ਤੋਰਦੇ, ਪੈਰ ਪੂਰ ਨਾ ਤੜਕੇ।
ਹਾਂ, ਫਰਸ਼ ਬਾਈ ਚੈੱਕ ਕਰ ਸਕਦੇ ਹੋ, ਕੂਲਾ ਥੋੜਾ ਜਿਹਾ। ਤੇ ਬਾਈ ਕਹਿੰਦਾ ਬਾਈ ਕੱਲੀ ਕੱਲੀ ਦੀ ਜੀ ਜਿਹੜੀ ਗਾਰੰਟੀ ਆ ਤੋਰਨ ਦੀ ਆ ਤੋਰੇ ਦੀ, ਉਹ ਆਪਣੀ ਆ।
ਹਾਂ ਹਾਂ ਵੀਰੇ, ਇੱਥੇ ਆ ਕੇ ਤਸੱਲੀ ਕਰਕੇ ਆਪਦੀ ਫੇਰ ਲੈ ਕੇ ਜਾਵੇ।
ਹਾਂ ਬਾਈ ਕਹਿੰਦਾ ਇੱਥੇ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਇਓ। ਬਾਕੀ ਬਾਈ ਜਾਤ ਕੁਆਲਿਟੀ ਆਪਾਂ ਚੈੱਕ ਕਰਾਣੇ, ਬਰੀਡ ਚੈੱਕ ਕਰੋ ਲੈ, ਫੇਸ ਵਗੈਰਾ ਬੜਾ ਪਿਆਰਾ ਗਾ। ਬਾਕੀ ਇੱਕ ਥਣ ਤੋਂ ਬਾਈ ਤਿਲ ਮੰਨ ਕੇ ਦਿੰਦਾ ਗਾ, ਬਾਕੀ ਚੱਲ ਵੀ ਸਕਦਾ ਹਨਾ ਬਾਈ?
ਹਾਂ ਵੀਰੇ, ਥਣ ਚਾਲੂ ਆਗਾ, ਪਰ ਚੱਲ ਵੀ ਸਕਦਾ ਜੀ ਕੋਈ ਕੋਸ਼ਿਸ਼ ਕਰੇ।
ਸਹੀ ਗੱਲ ਹੈ, ਜੇ ਮੰਨ ਕੇ ਚੱਲੋ ਕੋਈ ਕੋਸ਼ਿਸ਼ ਕਰੂ ਚੱਲ ਵੀ ਸਕਦਾ ਗਾ। ਤੇ ਨਹੀਂ ਬਾਈ ਨੇ ਫਿਰ ਦੱਸ ਹੀ ਦਿੱਤਾ ਵੀ ਤਿਲ ਹੀ ਆ।
ਤੇ ਕੁਆਲਿਟੀ ਥਣਾਂ ਦੀ ਇੱਕ ਨੰਬਰ ਆ ਗਈ, ਗੁਲਾਬੀ ਥਣਾਂ, ਬਹੁਤ ਚੰਗਾ ਥਣਾਂ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਚਵਾਈ ਚ ਹਜੇ ਟਾਈਮ ਪਿਆ, ਕਿਵੇਂ ਸੋਹਣਾ ਤਿਆਰ ਹੋ ਜਾਂਦੀ ਹੈ ਸ਼ਾਮ?
ਪੂਰਾ ਬਈ ਸੋਹਣਾ ਤਿਆਰ ਹੁੰਦਾ।
ਠੀਕ ਹੈ ਬਾਈ, ਸੋਹਣਾ ਬਾਈ ਕਹਿੰਦਾ ਤਿਆਰ ਹੋ ਜਾਂਦੀ ਹੈ ਸ਼ਾਮ ਤੱਕ। ਲੈ ਬਾਈ ਲੇਵਾ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਫਿਰ ਦੇਣ?
ਮੁੱਲ ਇਹਦਾ ਬਈ ਦੇਣ ਲੈਣ 20,000 ਰੁਪਏ।
20,000 ਹੋ ਜੂ ਹੈਗੇ ਤਾਂ ਥੋੜਾ ਘਣਾ ਮੰਨ।
ਹਾਂਜੀ, ਮਾਰ ਥੋੜਾ ਕਰ ਗੱਲ।
ਠੀਕ ਹੈ। ਤੇ ਅੱਗੇ ਆ ਗਈ ਬਾਈ 2 ਨੰਬਰ ਤੇ ਐਰ ਸੈਰ ਆ ਗਈ।
ਇਹ ਵੀਰੇ ਹਾਂਜੀ,
ਕਿਹੜਾ ਸੂਆ ਬਾਈ?
ਇਹ ਵੀਰੇ ਦੂਜਾ ਸੂਆ ਗਈ ਤੇ ਤੀਜੇ ਵਾਸਤੇ ਗੱਭਣ ਆ 7 ਮਹੀਨਿਆਂ ਦੀ ਤੇ 8 ਕਿਲੋ ਦੁੱਧ ਤਿਆਰ ਹੈ ਜੀ ਸਾਡੇ ਵੀ।
ਠੀਕ ਆ। ਤੇ ਸੀਮਨ ਦਾ ਤਾਂ ਨਹੀਂ ਪਤਾ ਜਿਹੜਾ ਭਰਾ ਲੱਗੇ।
ਸੀਮਨ ਨਹੀਂ ਵੀਰੇ ਪਤਾ।
ਠੀਕ ਆ। ਊਂ ਸਾਊ ਸੀਲ ਆ।
ਹਾਂਜੀ, ਸਾਊ ਸੀਲ ਹੈ।
ਕੀ ਰਿਕਾਰਡ ਆ ਤਾਜੀ ਦਾ ਬਾਈ?
ਹੈ ਵੀਰੇ, ਤਾਜੀ ਦਾ ਇਹਦੇ ਬਈ 22 ਕਿਲੋ ਕੱਢਿਆ।
ਤਾਜੀ ਦਾ ਕਿੰਨਾ ਦੁੱਧ ਪਾਇਆ ਹੋਇਆ? ਠੀਕ ਹੈ ਬਾਈ, ਰਿਕਾਰਡ ਬਾਈ ਨੇ ਚੰਗਾ ਦਿੱਤਾ, ਦੱਸਿਆ ਬਾਈ ਵੀ ਦੁੱਧ ਚੰਗਾ ਦਿੱਤਾ ਕਰਮਾਂ ਲਈ।
ਬਾਕੀ ਵੀਰੇ ਠੰਡਾ ਸੀ ਆ ਪੂਰਾ, ਥਣ ਥੁਣ ਸਾਰਾ ਓਕੇ ਆ, ਭਲੇ ਮੁੱਠੀ ਵਾਲੇ ਥਣ ਆ ਪੂਰੇ।
ਮੈਂ ਕਹਿਣਾ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਪੀੜੀ ਦੇ ਬਾਵੇ ਵਰਗਾ ਥਣ ਆ ਗਿਆ ਹਨਾ।
ਹਾਂਜੀ, ਗਰਮੀ ਘੱਟ ਮੰਨਦੀ ਆ, ਬਾਕੀ ਸਿਰੇ ਰਹਿੰਦੀ ਪਹਿਲੇ ਟੀਕੇ ਤੇ ਆ।
ਬਾਕੀ ਗਰਮੀ ਵੀ ਘੱਟ ਮੰਨਦੀ। ਠੀਕ ਆ, ਮਤਲਬ ਇੰਨਾ ਹੋਆ ਸਰੀਰ ਸੈੱਟ ਅੰਦਰੋਂ।
ਹਾਂ,
ਬਾਈ ਕਹਿੰਦਾ ਪਹਿਲੇ ਸੀਮਨ ਤੇ ਮੰਨ ਕੇ ਚਲੋ ਵੀ ਰਹਿ ਜਾਂਦੀ ਆ। ਬਾਕੀ ਥਣਾਂ ਦੀ ਕੁਆਲਿਟੀ ਆ ਜਿਹੜੀ ਬਾਈ ਇੱਕ ਨੰਬਰ ਆ, ਗੁਲਾਬੀ ਥਣਾਂ, ਬਹੁਤ ਸੋਹਣਾ ਥਣ ਲੱਗਿਆ ਵਾ।
ਹੁਣ ਤਾਂ ਡਰਾਈ ਕਰਨ ਲੱਗ ਗਿਆ ਮੈਂ, 15 ਕਿਲੋ ਦੁੱਧ ਸੀਗਾ, ਇਹ ਡਰਾਈ ਕਰਨ ਮੈਂ ਖੁਰਾਕ ਘਟਾਤੀ ਇਹਦੀ।
ਠੀਕ ਆ, ਹਵਾਨਾ ਬਾਈ ਹੁਣ ਉਸ ਹਿਸਾਬ ਨਾਲ ਚੈੱਕ ਕਰ ਲਓ। ਬਾਈ ਕਹਿੰਦਾ ਡਰਾਈ ਕਰਦੇ ਆਉਂਦੇ ਆ। ਹੁਣ ਕਿੰਨਾ ਇਸ ਟਾਈਮ ਬਾਈ?
ਇਸ ਟਾਈਮ 8 ਲੀਟਰ ਤਿਆਰ ਹੋ।
ਠੀਕ ਆ ਬਾਈ। ਬਾਕੀ ਪਲੀ ਵੀ ਦੇਖੋ ਬਾਈ, ਕੱਦ ਐ ਮੰਨ ਲਿਓ ਵੀ ਜੇ ਪੰਜਾਂ ਦੀ ਗੱਲ ਕਰੀਏ, ਕੱਦ ਪੰਜਾਂ ਦੇ ਨਹੀਂ ਛੋਟੇ ਹਨਾ ਬਾਈ, ਫੁੱਲ ਵੱਡੀਆਂ ਆ ਗਈਆਂ।
ਹਾਂਜੀ ਬਈ,
ਤੇ ਬਾਈ ਇਹਦਾ ਮੁੱਲ ਕੀ ਰਹੂ?
ਇਹਦਾ ਮੁੱਲ 50,000 ਰੁਪਏ।
ਤੇ ਫੈਟ ਦੱਸੋ ਬਾਈ ਇਹਦੀ ਕਿੰਨੀ ਕੁ?
ਫੈਟ ਵੀਰੇ 4-5 ਆਉਂਦੀ ਆ।
ਠੀਕ ਆ, ਫੈਟ ਬਾਈ ਚੰਗੀ ਆਉਂਦੀ ਆ ਕਿਉਂਕਿ ਗਰਮੀਆਂ ਦਾ ਤੋਹਫਾ ਆ ਗਈ, ਛੇਤੀ ਮਸਟੈਡਸ ਵਗੈਰਾ ਵੀ ਨਹੀਂ ਆਉਂਦੀ ਹੈ ਨਾ ਬਾਈ।
ਨਹੀਂ ਨਹੀਂ ਨਹੀਂ, ਓਕੇ ਨਹੀਂ ਆਈ ਹੋਈ ਨਹੀਂ।
ਸਹੀ ਗੱਲ ਆ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਮੁੱਲ ਵੀਰੇ 50,000।
50,000।
ਹਾਂਜੀ,
ਠੀਕ ਆ ਬਾਈ। ਤੇ ਅੱਗੇ ਬਾਈ ਲਾ ਆਹ 3 ਨੰਬਰ, ਇਹਦੀ ਕੀ ਡਿਟੇਲ?
ਇਹ 3 ਨੰਬਰ ਵੀਰੇ, ਇਹ ਦੂਜਾ ਸੂਆ ਸੂਈ ਵੀ ਹੈ, ਇਹਨੂੰ ਵੀ 4 ਕੁ ਮਹੀਨਿਆਂ ਦੇ ਕਰੀਬ ਹੋ ਗਏ। ਇਹ ਤਾਂ ਥੋੜੀ ਡੈਡਸ ਆ ਗਈ ਸੀ, ਤਾਂ ਇੱਕ ਪਾਸਾ ਰੱਖਦੀ ਹੈ ਥੋੜਾ ਜਿਹਾ ਵੀ, ਥਣ ਵੀ ਘੱਟ ਹੈਗਾ, ਵੀ ਆਪਾਂ ਜਿੰਨੀ ਕੁ ਗੱਲ ਪੁੱਗ ਜੇ ਉਨੀ ਕੀ ਕਰਕੇ ਦੇਵਾਂਗੇ।
ਠੀਕ ਹੈ, ਇੱਕ ਬਸ। ਠੀਕ ਹੈ। ਹੁਣ ਕਿੰਨਾ ਦਿੱਤਾ ਭਰਾ?
ਇਹਦੇ ਥੱਲੇ ਵੀਰੇ 5 ਕਿਲੋ ਦੁੱਧ, 5 ਤੋਂ 6 ਦੇ ਵਿੱਚ।
ਠੀਕ ਆ। ਊਂ ਥਣ ਚਾਰੇ ਚੱਲਦੇ ਆ ਬਾਈ ਕਿਵੇਂ ਆ?
ਥਣ ਵੀਰੇ ਚਾਰੇ ਚੱਲਦੇ ਆ।
ਤੇ ਊਂ ਲੇਵਾ ਇੱਕ ਪਾਸੇ ਉਹ ਕਰਦੀ ਹੈਗੀ
ਠੰਡੀ ਸਾਊ ਆ, ਕੁਛ ਨਹੀਂ ਕਹਿੰਦੀ, ਜਿਵੇਂ ਮਰਜ਼ੀ ਚੋਈ ਚੱਲੇ, ਥਣ ਚਾਰੇ ਚੱਲਦੇ।
ਬਾਈ। ਚਵਾਈ ਵਾਲੀ ਚੰਗੀ ਆ ਨਾ।
ਚਵਾਈ ਜਮਾਂ ਇੱਕ ਨੰਬਰ ਆ ਬਈ।
ਕਿਆ ਬਾਤ ਆ ਬਾਈ, ਚਵਾਈ ਚੈੱਕ ਕਰੋ, ਚਵਾਈ ਬੜੀ ਚੰਗੀ ਆ ਗਈ। ਤੇ ਦੁੱਧ ਬਾਈ ਨੇ ਦੱਸ ਹੀ ਦਿੱਤਾ, ਬਾਈ ਕਹਿੰਦਾ ਇੰਨਾ ਕੁ ਇਸ ਟਾਈਮ। ਲੈ ਲੇਵਾ ਚੈੱਕ ਕਰ ਲਓ ਬਾਈ, ਇੱਕ ਪਾਸੇ ਨੂੰ ਦਿਖਾਉਂਦੀ ਆ ਥੋੜਾ ਜਿਹਾ ਹਨਾ।
ਹਾਂ ਹਾਂ ਵੀਰੇ, ਇੱਕ ਪਾਸਾ ਦਿਖਾਓ।
ਲੈ ਬਾਈ ਇਧਰੋਂ ਆਪਾਂ ਦਿਖਾ ਦਿੰਦੇ, ਇੱਕ ਪਾਸੇ ਨੂੰ ਦਿਖਾਉਂਦੀ ਆ। ਊਂ ਜੇ ਜਾਤ ਕੁਆਲਿਟੀ ਦੀ ਗੱਲ ਕਰੀਏ ਬਾਈ, ਬਰੀਡ ਆ ਗਈ ਇੱਕ ਨੰਬਰ, ਸ਼ਾਈਨਿੰਗ ਸ਼ੂਨਿੰਗ ਫੁੱਲ ਆ, ਵੱਡੀ ਫੁੱਲ ਆ, ਪਲੀ ਵੀ ਬਹੁਤ ਆ ਨਾ ਬਾਈ, ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ।
ਹਾਂਜੀ ਬਾਈ,
ਜਿਹੜੀ ਕੰਨਾਂ ਦੀ ਕੁਆਲਿਟੀ ਉਹ ਵੀ ਕੰਨ ਵੀ ਛੋਟਾ ਆ ਗਿਆ, ਪ੍ਰਿੰਟ ਵੀ ਬਹੁਤ ਚੰਗਾ ਆ ਗਿਆ। ਤੇ ਬਾਕੀ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਇਹਦਾ ਭਰਾ ਅੱਜ ਫਿਰ ਕੀ ਮੁੱਲ?
ਇਹਦਾ ਵੀ ਵੀਰੇ ਦੇਣ ਲੈਣ 20,000।
ਠੀਕ ਆ, ਇਹਦਾ ਮੁੱਲ ਵੀ ਬਾਈ ਕਹਿੰਦੇ 20,000 ਰੁਪਇਆ ਬਾਈ। ਤੇ ਅੱਗੇ ਬਾਈ ਆ ਗਈ 4 ਨੰਬਰ,
4 ਨੰਬਰ ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਵੀਰੇ ਹਜੇ ਇਹਦਾ ਟਾਈਮ ਪਿਆ, ਸੱਤਵਾਂ ਮਹੀਨਾ ਲੱਗਿਆ ਪਿਆ, 2 ਮਹੀਨਿਆਂ ਦੀ ਕੱਚੀ ਹੈ।
2 ਮਹੀਨੇ। ਦੁੱਧੋਂ ਡਰਾਈ ਹੋਊ ਹਨਾ?
ਦੁੱਧੋਂ ਡਰਾਈ ਕਰਤੀ ਹੈ।
ਠੀਕ ਆ, ਦੁੱਧੋਂ ਵੀਰ ਕਹਿੰਦਾ ਬਾਈ ਕਰਤੀ ਡਰਾਈ। ਥਣਾਂ ਦੀ ਕੁਆਲਿਟੀ ਆਪਾਂ ਨੇੜੇ ਚੈੱਕ ਕਰਵਾਉਣੇ। ਕੀ ਰਿਕਾਰਡ ਰਿਹਾ ਭਰਾ ਇਹਦਾ?
ਰਿਕਾਰਡ ਵੀਰੇ ਇਹਦਾ 30 ਲੀਟਰ ਦਾ।
30 ਲੀਟਰ।
ਹਾਂਜੀ।
ਐਤਕੀ ਫਿਰ ਕਿੰਨੀ ਉਮੀਦ ਕਰੋਗੇ?
ਐਤਕੀ 35 ਪਲੱਸ ਜਾਣੀ ਚਾਹੀਦੀ ਹੈ, ਵਧੀਆ ਮੌਸਮ 'ਚ ਜਾ ਕੇ ਸੂਣਾ।
ਠੀਕ ਆ, ਬਾਕੀ 2 ਮਹੀਨੇ ਪਏ ਆ ਬਾਈ, ਵਧੀਆ ਮੌਸਮ 'ਚ ਜਾ ਵੜਨਾ। ਚਵਾਈ ਚਵੂਈ ਕਿਵੇਂ ਲੱਗੀ ਸੀ ਭਰਾ?
ਚਵਾਈ ਵੀਰੇ ਜਮਾ ਇੱਕ ਨੰਬਰ ਆ ਯਾਰ, ਥਣ ਥੁਣ ਓਕੇ ਆ ਬਾਈ, ਜਵਾਕ ਚੋ ਜਾਂ ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ।
ਠੀਕ ਆ, ਉਹ ਮੰਨ ਕੇ ਚੱਲੋ ਵੀ ਅਗਲੇ ਦੀ ਇੱਛਾ ਹੈ ਹਨਾ।
ਹਾਂ।
ਬਾਕੀ ਜਾਤ ਕੁਆਲਿਟੀ ਬਾਈ ਚੈੱਕ ਕਰੋ। ਮੈਂ ਕਹਿਣਾ ਬਾਈ ਪ੍ਰਿੰਟ ਬੜਾ ਚੰਗਾ ਆ ਗਿਆ ਯਾਰ।
ਪੂਰਾ ਵੀਰੇ ਟੌਪ ਦੀ ਬੱਚੀ ਹੈ।
ਸਹੀ ਗੱਲ ਆ ਜੀ। ਗੱਲ ਕਰੀਏ ਬਾਈ ਸ਼ਾਈਨਿੰਗ ਦੀ, ਚਮਕ ਦੀ, ਵੱਡੀ ਬੁੱਢੀ ਨਾ, ਸਾਰੀਆਂ ਗੱਲਾਂ ਓਕੇ ਦੀ ਰਿਪੋਰਟ ਆ ਗਈ। ਡੱਬ ਵੀ ਮੈਨੂੰ ਲੱਗਦਾ ਗਿਣਵੀਂ ਕੁਦਰਤ ਦੇ ਦੋ ਤਿੰਨ ਦਿੱਤੇ ਵੇ ਇਹਨੂੰ ਹਨਾ।
ਹਾਂ ਵੀਰੇ, ਜਾਂ ਮਾੜਾ ਮੋਟਾ ਕੰਨਾਂ ਤੇ ਆ ਜਾਂ ਬੂਥ ਤੇ।
ਕੱਲਾ ਫੇਸ ਆ ਬਾਈ। ਹਾਂ, ਸਹੀ ਗੱਲ ਆ। ਲੈ ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ। ਮਾੜਾ ਕਰਾਇਓ ਭਰਾ ਇਹਨੂੰ ਰੱਸਾ ਕਰਕੇ, ਉਹ ਫੇਸ ਦਿਖਾਈਏ ਇਹਦਾ ਕਰਮ ਵਾਲੀ ਦਾ। ਲੈ ਫੇਸ ਚੈੱਕ ਕਰੋ ਬਾਈ। ਬੱਚੇ ਮੈਂ ਕਹਿਣਾ ਬਹੁਤ ਚੰਗੇ ਪਾਉਂਦੀ ਹੋਵੇ।
ਬਹੁਤ ਚੰਗੀ ਵੀਰੇ ਬੱਸੀ ਪਾਈ ਸੀ ਇਹਨੇ ਪਿਛਲੇ ਸੂਏ, ਉਹ ਬੱਸੀ ਰਿਸ਼ਤੇਦਾਰ ਲੈ ਗਏ ਹੱਥੋਂ।
ਠੀਕ ਹੈ, ਠੀਕ ਹੈ ਬਾਈ। ਤੇ ਇਹਦਾ ਮੁੱਲ ਬਾਈ ਕੀ ਰਹੂਗਾ?
ਇਹਦਾ ਮੁੱਲ 65,000 ਰੁਪਏ।
65,000।
ਹਾਂਜੀ।
ਠੀਕ ਹੈ ਬਾਈ। ਇਹ ਕੱਚੀਆਂ ਵਾਲਾ ਮੁੱਲ ਆ ਬਾਈ ਹਨਾ?
ਹਾਂ ਹਾਂ, ਕੱਚੀਆਂ ਵਾਲਾ।
ਅੱਜ ਬਾਈ ਕੱਚੀਆਂ ਵਾਲਾ ਮੁੱਲ ਆ ਬਾਈ ਕਹਿੰਦਾ, ਜਦੋਂ ਹੋ ਗਈ ਬਾਈ ਤਿਆਰ ਉਦੋਂ ਇਹੋ ਜਿਹਾ ਮੁੱਲ ਹੋਊਗਾ। ਬਾਕੀ ਐ ਮੰਨ ਲਓ ਵੀ ਜਦੋਂ ਤਿਆਰ ਹੋਈ ਸੋਹਣੀ ਤਿਆਰ ਹੋਊਗੀ, ਪੈਸੇ ਵੀ ਚੰਗੇ ਵਿਕਾਊ।
ਪੂਰੀ ਟੌਪ ਦੀ ਤਿਆਰ ਹੁੰਦੀ ਹੈ, ਇੱਥੋਂ ਉੱਪਰ ਤੱਕ ਸੂਹ ਤੱਕ ਲਾ ਦੇਣਾ ਇਹਨੇ ਹਵਾਨਾ।
ਠੀਕ ਆ, ਹਜੇ ਮੰਨ ਕੇ ਚੱਲੋ ਵੀ 2 ਮਹੀਨੇ ਪਏ ਆ ਬਾਈ, ਚੰਗੀ ਸੇਵਾ ਹੋ ਗਈ ਤਾਂ ਬਾਹਲੀ ਸੋਹਣੀ ਤਿਆਰ ਹੋਣਾ ਨਾ।
ਪੂਰੀ ਟੌਪ ਤੇ ਪੂਰੀ ਟੌਪ ਬਈ ਜਾਊਗੀ ਇਹ।
ਤੇ ਲੇਵਾ ਬਾਈ ਫਿਰ ਫਿਕਸ ਜੀ ਰੱਖ ਦਿਓ।
ਹਾਂਜੀ, ਪੂਰਾ ਫਿਕਸ ਜਮਾਂ ਟਾਈਟ ਕਰ ਲਓ, ਤੁਰਿਆ ਨਹੀਂ ਜਾਂਦਾ ਤੋਂ।
ਠੀਕ ਆ, ਚਵਾਈ ਇੱਕ ਨੰਬਰ ਸੀ ਬਾਈ ਕਹਿੰਦੇ। ਫਿਰ ਹੱਥੀਂ ਚੋਂਦੇ ਸੀ ਕਿ ਮਸ਼ੀਨ ਤੇ ਬਾਈ?
ਮਸ਼ੀਨ ਤੇ ਸੀ ਵੀਰੇ ਪਹਿਲਾਂ।
ਠੀਕ ਆ, ਮਸ਼ੀਨ ਤੇ ਬਾਈ ਕਹਿੰਦੇ ਆਪਾਂ ਚੋਂਦੇ ਸੀਗੇ। ਤੇ ਅੱਗੇ ਬਾਈ ਲਾਸਟ ਤੇ 5 ਨੰਬਰ।
ਇਹ ਵੀਰੇ ਤੀਜਾ ਸੂਆ ਸੂੰਦੀ ਹੈ।
ਕਿੰਨੇ ਟਾਈਮ ਦੀ ਕੱਚੀ ਆ ਭਰਾ?
ਇਹ ਵੀਰੇ 25 ਕੁ ਦਾ ਰਹਿ ਗਏ ਤੇ ਤਾਂ ਲਾਉਣ ਦੀ ਤਿਆਰੀ ਕਰੀ ਖੜੀ ਹੈ, ਬਸ ਲਾਉਣ ਲੱਗ ਗਈ।
25 ਦਿਨ।
ਹਾਂਜੀ।
ਕੀ ਰਿਕਾਰਡ ਆ ਭਰਾ ਤਾਜੀ?
ਇਹਦਾ ਵੀਰੇ 35 ਲੀਟਰ ਦੁੱਧ ਚੋਇਆ ਪਿਆ, ਤਿੱਲ ਆ ਮੂਹਰਲੇ ਥਣ।
ਮੂਹਰਲੇ ਥਣ ਤੋਂ ਤਿੱਲ। ਲੈ ਬਾਈ ਥਣ ਚੈੱਕ ਕਰਵਾ ਦਿੰਦੇ।
ਇਹਦਾ 42 ਲੀਟਰ ਸੀ ਦੁੱਧ, ਇਹ ਤਿੱਲ ਹੋਣੀ ਕਰਕੇ ਦੁੱਧ ਘਟਾ ਗਈ।
ਠੀਕ ਹੈ ਬਾਈ, ਥਣਾਂ ਦੀ ਕੁਆਲਿਟੀ ਬਾਈ ਵੈਸੇ ਇੱਕ ਨੰਬਰ ਆ। ਬਾਕੀ ਤਿੰਨੇ ਥਣ ਸਹੀ ਆ ਬਾਈ?
ਜਮਾਂ ਸਹੀ ਹੈ ਵੀਰੇ, ਧਾਰਾ ਮਾਰਦਾ।
ਹੁਣ ਦੁੱਧ ਵੀ ਹੈਗਾ ਭਰਾ ਇਸ ਟਾਈਮ ਇਹ ਥੱਲੇ?
ਡਰਾਈ ਕੀਤੀ ਵੀ ਹੈ ਵੀਰੇ ਹੁਣ ਤਾਂ ਨਵਾਂ ਦੁੱਧ ਬਣਾਈ ਖੜੀ ਹੈ।
ਠੀਕ ਹੈ। ਲੈ ਬਈ ਧਾਰਾਂ ਮਾਰਤੀਆਂ ਬਾਈ ਨੇ, ਉੱਤਰ ਵੀ ਨਾਲ ਦੀ ਨਾਲ ਆਈ ਹੈ ਨਾ।
ਹਾਂ।
ਬਸ ਓਕੇ ਆ ਬਾਈ। ਲੇਵਾ ਬਾਈ ਇਹ ਫਿਕਸ ਜੀ ਰੱਖੂਗੀ ਇਹ ਵੀ?
ਹਾਂ ਹਾਂ, ਪੂਰਾ ਵੀ ਫਿਕਸ ਕਰ ਲੈਂਦੀ ਆ ਹੁਣ ਤਾਂ, ਕਿਉਂ ਹਜੇ ਉੱਤਰ ਸਟਾਰਟ ਹੋਈ ਹੈ ਇਹ।
ਹਜੇ ਤਾਂ ਸ਼ੁਰੂਆਤ ਆ, ਕਿਉਂਕਿ ਲੇਵੇ ਦੀਆਂ ਬਲ ਢਿੱਲਾਂ ਹਜੇ ਬਾਈ ਸਾਰੀਆਂ ਪਈਆਂ, ਕਰਮਾਂ ਨੇ ਸਾਰੀਆਂ ਕੱਢ ਕੇ ਸੂਟ ਬਹੁਤ ਸੋਹਣਾ ਹਵਾਨਾ ਇਹਨੇ ਵੀ ਤਿਆਰ ਕਰਨਾ।
ਸ਼ੁਰੂਆਤ ਹੋਈ ਹੈ ਇਹ, ਪੁੱਤ ਤੁਰਿਆ ਨਹੀਂ ਜਾਣਾ ਬੱਚੀ।
ਇੱਕ ਥਣੋਂ ਆ ਗਈ ਬਾਈ ਤਿੱਲ ਇਹ।
ਹਾਂ।
ਤੇ ਦੁੱਧ ਦਾ ਰਿਕਾਰਡ ਵੀ ਵੀਰ ਨੇ ਚੰਗਾ ਦੱਸਿਆ ਐਤਕੀ ਬਾਈ ਕਹਿੰਦਾ ਚੰਗੀ ਉਮੀਦ ਆ, ਪਲੀ ਸਮੀ ਚੰਗੀ ਆ।
ਐਤਕੀ ਤਾਂ ਜੇ ਕਿਸੇ ਚੰਗੇ ਕਰਮ ਵਾਲੇ ਸੇਵਾ ਵਾਲੇ ਘਰੇ ਬਾਗੇ 40 ਪਲੱਸ ਵੀ ਦੇ ਦੂ।
ਠੀਕ ਆ, ਨਾੜਾਂ ਬਾਈ ਚੈੱਕ ਕਰਵਾ ਦਈਏ ਆਪਾਂ ਇਧਰੋਂ। ਨਾੜਾਂ ਦੀ ਕੁਆਲਿਟੀ ਲੈ ਚੈੱਕ ਕਰੋ ਬਾਈ, ਇੱਕ ਨੰਬਰ ਕੁਆਲਿਟੀ ਆ ਗਈ। ਥਣ ਬੜਾ ਚੰਗਾ ਬਾਈ, ਹਨਾ?
ਥਣ ਤੋਂ ਵੀਰੇ ਹੱਥੀ ਚਬਾਈ ਵਾਲਾ, ਜਿਵੇਂ ਮਰਜ਼ੀ ਚੋਈ, ਚਾਹੇ ਮਸ਼ੀਨ ਤੇ ਚੋਲੇ, ਹੱਥੀ ਚਬਾਈ ਕਰ।
ਮੱਝਾਂ ਨਾਲ ਦਾ। ਮਸ਼ੀਨ ਤੇ ਚੋਲੋ ਬਾਈ, ਹੱਥੀਂ ਚੋਲੋ, ਉਹ ਤੁਹਾਡੀ ਇੱਛਾ ਹਨਾ।
ਹਾਂ,
ਦੋਨੇ ਤਰ੍ਹਾਂ ਨਾਲ ਚੋਈ ਜਾ ਸਕਦੀ ਹੈ। ਬਾਕੀ ਕੁਆਲਿਟੀ ਆ ਗਈ ਆ ਜਿਹੜੀ ਥਣਾਂ ਦੀ, ਇੱਕ ਨੰਬਰ ਆ ਗਈ। ਬਹੁਤ ਸੋਹਣਾ ਥਣ, ਇੱਕ ਥਣ ਤੋਂ ਬਾਈ ਨੇ ਦੱਸ ਹੀ ਦਿੱਤਾ। ਬਾਕੀ ਜਿੰਨੀਆਂ ਵੀ ਗੱਲਾਂ ਸੀ ਬਾਈ ਨੇ ਸਾਰੀਆਂ ਦੱਸੀਆਂ ਹੋਈਆਂ ਕਿ ਨਹੀਂ ਬਾਈ? ਜਿਹੜੀ ਚੀਜ਼
ਹਾਂ, ਵੀ ਕੱਲ੍ਹ ਨੂੰ ਆਪਾਂ ਨੂੰ ਐ ਲਾਂਭਾ ਨਾ ਆਵੇ ਹਨਾ, ਅਗਲਾ ਕਹੇ ਵੀ ਤੁਸੀਂ ਭਾਈ ਵੀਡੀਓ 'ਚ ਦੱਸਿਆ ਨਹੀਂਗਾ।
ਬਾਕੀ ਐਂ ਆ ਵੀ ਕੋਈ ਵੀਰ ਆਊਗਾ ਉਹਦੀ ਤਸੱਲੀ ਕਰਕੇ ਜਾਵੇ ਹਨਾ।
ਹਾਂ, ਤਸੱਲੀ ਕਰਕੇ ਲੈ ਕੇ ਜਾਵੇ। ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ।
ਤੇ ਮੁੱਲ ਭਰਾ ਇਹਦਾ ਫਿਰ?
ਇਹਦਾ ਮੁੱਲ ਹੈਗਾ ਵੀਰੇ 55,000।
ਇਹਦਾ ਮੁੱਲ 55।
55।
ਠੀਕ ਹੈ, ਇਹਦਾ ਮੁੱਲ ਰਹੂਗਾ ਬਾਈ 55,000। ਤੇ ਬਾਕੀ ਭਰਾ ਜੇ ਮੰਨ ਕੇ ਚੱਲੋ ਵੀ ਕੋਈ ਵੀ ਇੱਕ ਇੱਕ ਜਾਂਦਾ ਗਾ ਤਾਂ ਮਾਨਤਾਨ ਵਧੀਆ ਹੋ ਜਾਊ।
ਹਾਂ ਹਾਂ ਵੀਰੇ, ਜਿਹੜਾ ਵੀਡੀਓ ਦੇਖ ਕੇ ਉਹ ਪੇਜ ਨੂੰ ਫੋਲੋ ਕੀਤਾ ਹੋਵੇ, ਆਪਾਂ ਮਾਨਤਾਨ ਕਰਦੇ।
ਠੀਕ ਹੈ ਬਾਈ। ਤੇ ਨਗ ਸੀਗੇ ਵੀਰ ਕੋਲੇ ਬਾਈ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।